ਪ੍ਰਤਾਪ, ਫਿਰ ਆਹ ਮੈਂ ਆਪਾਂ ਕਿੰਨੇ ਦੀ ਦੇ ਦੇਣੀ ਆ?
ਇਹ ਪੰਜਾਹ ਦੇ ਦੋ ਦੀ।
ਇਹ
ਬਵੰਜਾ ਹਜ਼ਾਰ ਦੀ।
ਹਾਂ
ਬਵੰਜਾ ਹਜ਼ਾਰ ਦੀ, ਹਾਂ ਨਾ ਜੀ।
ਵੀਰੇ, ਕਿੰਨੇ ਟਾਈਮ ਦੀ ਗੱਭਣ?
ਇਹ ਵੀਰ ਜੀ ਅੱਠਾਂ ਮਹੀਨਿਆਂ ਦੀ ਗੱਭਣ ਆ, ਨੌਵਾਂ ਮਹੀਨਿਆਂ ਨੂੰ ਲੱਗ ਜਾਣਾ ਭਲਕੇ।
ਨੌਵਾਂ, ਅੱਠ ਕੰਪਲੀਟ ਕਰਕੇ ਨੌਵਾਂ ਲੱਗ ਜਾਣਾ, ਬਵੰਜਾ ਹਜ਼ਾਰ ਦੀ ਦੇ ਦੇਣੀ ਆ।
ਹਾਂਜੀ, ਨੌਵਾਂ ਲੱਗ ਬਵੰਜਾ ਹੀ ਦੇ ਦੇਣੀ ਹੈ।
ਹਾਂ,
ਮੁਫਤ ਤੋਂ ਮੁਫਤੀ।
ਹਾਂਜੀ, ਮੁਕਤੋ ਮੁਕਤੀ,
ਮੁਕਤਾ ਮੁਕਤੀ ਠੰਡੀ ਧੀਰੀ ਵੀ ਵੇਖ ਲਾ ਲੈ, ਸਿੰਘ ਨੂੰ
ਵਾਕਈ ਓਕੇ,
ਸੀਲ ਸਲੱਗ ਪੂਰੀ ਆ।
ਹੱਥ ਪਾਇਆ ਤੇ ਕਾਲੀ ਪੈ ਗਈ ਹੂੰ।
ਪੀਂਘ ਪਾ ਲਓ।
ਹਾਂ, ਸੌਣ ਬੜੀ ਦੂਰ ਆ ਸੰਧੂ ਸਾਹਿਬ, ਸਾਡੇ ਨਹੀਂ ਪੀਂਘ ਪੈਣੀ।
ਨਹੀਂ ਠੀਕ ਆ ਫਿਰ ਜੱਟਾ। ਬਾਕੀ ਸੱਜਣੋ, ਅੱਛਾ ਸੌਣ ਦੂਰ ਆ। ਬਾਕੀ ਜਾਨਵਰ ਸਾਰੇ ਟੌਪ ਦੇ ਆ, ਵੀਡੀਓ ਨੂੰ ਐਂਡ ਤੱਕ ਵੇਖਿਓ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ?
ਮੈਂ ਤੇ ਆਖਿਆ ਬਾਪੂ ਨਹੀਂ।
ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ,
ਨਾ ਵੀ ਵੀਰ
ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਸੱਜਣੋ ਕੈਰੋਂ ਆ ਗਿਆ ਤੇ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਜਾਂਦਾ। ਤੇ ਇਸ ਘਰੋਂ ਤੁਹਾਨੂੰ ਸੱਤ ਅੱਠ ਐਨੀਮਲ ਵਿਕਰੀ ਵਾਲੇ ਜਿਹੜੇ ਵਿਖਾਵਾਂਗੇ। ਮੰਨ ਲਓ ਵੀ ਇੱਕ ਤੋਂ ਇੱਕ ਜਾਨਵਰ। ਨੀਲੀ ਰਾਵੀ ਦੀ ਝੋਟੀ ਆ ਸੱਜਣੋ, ਦੇਖੋ ਲੇਵਾ ਭਾਂਡਾ ਲੱਗਾ, ਕਿਆ ਬਾਤ ਆ, ਨਵਾਂ ਹਾਨ ਆ, ਬਹੁਤ ਹੀ ਸ਼ਾਨਦਾਰ ਝੋਟੀ ਆ। ਇੱਕ ਨੰਬਰ ਤੇ ਮੋਹਰਾ ਦੀ ਆ ਗਈ, ਇੱਕ ਉਦੋਂ ਬਾਅਦ ਫੇਰ ਆਹ ਆ ਗਈ ਝੋਟੀ, ਦੇਖਿਓ ਕੀ ਕਹਿਣੇ। ਚੰਗੇ ਦੁੱਧ ਤੇ ਚੱਲੀਆਂ ਹੋਈਆਂ ਮਈਆਂ ਜਿਹੜੀਆਂ ਤੁਹਾਨੂੰ ਇਸ ਵੀਡੀਓ 'ਚ ਕਵਰ ਕਰਕੇ ਵਿਖਾਵਾਂਗੇ। ਐਡਰੈਸ ਲੈ ਦੇਣਾ, ਨਾਂ, ਨੰਬਰ, ਸਾਰੀ ਗੱਲਬਾਤ, ਕਿੰਨਾ ਕਿੰਨਾ ਦੁੱਧ, ਕੀ ਰੇਟ ਰਹੂਗਾ। ਐਂਡ ਤੱਕ ਜੁੜ ਰਹੇ ਹੋ, ਤੁਹਾਡਾ ਧੰਨਵਾਦ। ਜਿਹੜਾ ਵੀ ਪਸੰਦ ਆ ਗਿਆ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਆ ਵੀ ਅਸਰ ਝੋਟੀ ਨੀਲੀ ਰਾਵੀ ਦੀ, ਦੱਸਣ ਮੁਤਾਬਕ ਭਰਾ ਹਰਾਂ ਦੇ ਖੀਰੀ ਆ ਸੱਜਣੋ। ਦੇਖੋ, ਜੇ ਕੋਈ ਸ਼ੌਕੀਨ ਭਰਾ ਨੀਲੀ ਰਾਵੀ ਦੀ ਅਸਰ ਝੋਟੀ ਲੱਭਦਾ ਸੀ ਤਾਂ ਭਰਾ ਹਰਾਂ ਦਾ ਨੰਬਰ ਸਕਰੀਨ ਤੇ ਚੱਲਦਾ। ਬੰਨ ਨੂੰ ਬਿਲਕੁਲ ਤਿਆਰੀ ਦੇ ਵਿੱਚ, ਕੋਈ ਮਹੀਨੇ ਦੇ ਵਿੱਚ ਵਿੱਚ ਕਰਮਾਂ ਵਾਲੀ ਨੇ ਬਣ ਜਾਣਾ। ਤੇ ਆ ਅੱਠਾਂ ਮਹੀਨਿਆਂ ਦੀ ਗੱਭਣ ਆ, ਬਿਲਕੁਲ ਲਾਸਟ ਤੱਕ ਵੀਡੀਓ ਵੇਖਿਓ, ਜਾਇਜ਼ ਜਿਹੜਾ ਰੇਟ ਰੱਖਾਂਗੇ ਤੁਹਾਡੇ ਨਾਲ। ਆਜੋ ਜਾਣਕਾਰੀ ਲੈਨੇ ਆ ਭਰਾ ਤੋਂ। ਬੂਰੀ ਨੀਲੀਆਂ, ਮੰਨ ਲਓ ਵੀ ਤੁਹਾਡੇ ਪਸੰਦੀ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ। ਜਿਹੜੀਆਂ ਚੀਜ਼ਾਂ ਦੀ ਤੁਹਾਨੂੰ ਚਾਹਤ ਰਹਿੰਦੀ ਆ ਕਿ ਯਾਰ ਕਿਤੋਂ ਬੂਰੀ ਨੀਲੀ ਲੱਭ ਜੇ ਜਾਂ ਨੀਲੀ ਦੀ ਲੱਭ ਜੇ, ਹਨਾ, ਤੇ ਉਹ ਚੀਜ਼ਾਂ ਅੱਜ ਭਰਾ ਹਰਾਂ ਕੋਲੇ ਤੁਹਾਨੂੰ ਮੱਥੇ ਲੱਗੀਆਂ ਤੇ ਇਹ ਤੁਹਾਡੇ ਨਾਲ ਸਾਂਝੀਆਂ ਕਰਦੇ ਆ। ਰੇਟ ਵੀਰ ਹਰਾਂ ਦੇ ਹੋਣਗੇ, ਜਿਹੜੀ ਪਸੰਦ ਆਉਂਦੀ ਆ ਆ ਕੇ ਵੇਖਿਓ, ਤਸੱਲੀ ਕਰਕੇ ਖਰੀਦਦਾਰੀ ਕਰ ਲਿਓ।
ਮੈਂ ਸੱਠ ਕਰੂੰਗਾ ਪਚਵੰਜਾ।
ਤੁਹਾਡਾ ਧੰਨਵਾਦ। ਵੀਰ ਜੀ ਸਤਿ ਸ੍ਰੀ ਅਕਾਲ, ਹੋਰ ਸੁਣਾਓ?
ਸਤਿ ਸ਼੍ਰੀ ਅਕਾਲ ਵੀਰ ਜੀ, ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਹਾਂਜੀ ਵੀਰ,
ਪ੍ਰਤਾਪ, ਹੋਰ
ਐ ਕਿਰਪਾ ਬਾਬਾ ਬੁੱਢਾ ਸਾਹਿਬ ਦੀ ਜੀ। ਹੋਰ ਸੰਧੂ ਸਾਹਿਬ ਠੀਕ ਠਾਕ, ਪਰਿਵਾਰ ਸਾਰਾ ਠੀਕ ਠਾਕ ਆ?
ਸ਼ੁਕਰ ਆ, ਕਿਰਪਾ ਹੀ ਰੱਖ, ਬਹੁਤ ਵਧੀਆ ਮੇਰਾ। ਹਾਂਜੀ ਹਾਂਜੀ ਹਾਂਜੀ, ਤੁਸੀਂ ਸੁਣਾ?
ਇਹ ਆਪਣੇ ਪਿੰਡ ਦੀ ਵੀਡੀਓ ਆ ਜੀ, ਤੇ ਵੀਰ ਹੋਣਾ ਨੇ ਪਾਉਣੀ ਆ, ਆਪਾਂ ਉੱਥੇ ਪਾ ਕੇ ਆਏ ਚੰਬਲਾ ਤੋਂ ਤੇ ਆਖਣ ਡਏ ਸੀ ਆਪਾਂ ਵੀ ਪਾਉਣੀ।
ਠੀਕ ਹੈ। ਹਾਂਜੀ,
ਮੈਂ ਕਿਹਾ ਕੋਈ ਗੱਲ ਨਹੀਂ, ਪਵਾ ਦਿੰਨੇ ਆ, ਭਰਾ ਆਪਣੇ ਤੋਂ ਵੀਡੀਓ ਪਵਾਵਾਂਗੇ, ਕੋਈ ਗੱਲ ਨਹੀਂ।
ਠੀਕ ਹੈ। ਹਾਂ, ਨਹੀਂ ਨਹੀਂ, ਧੰਨਵਾਦ।
ਤੇ ਤਗੜੇ ਹੋ ਕੇ ਸ਼ੇਅਰ ਤੇ ਕਮੈਂਟ ਇਹਦਾ ਨਹੀਂ ਚੇਤਾ ਭੁੱਲਣਾ, ਨੱਪੀ ਕਿੱਲੀ ਆਇਆ ਕਰੋ।
ਠੀਕ ਹੈ।
ਇੰਨੀ ਕੁ ਬੇਨਤੀ ਕਰਦੇ, ਵਾਰ-ਵਾਰ ਹੀ ਕਰਦੇ ਰਵਾਂਗੇ ਵੀਰ ਜੀ।
ਹਾਂ, ਬਿਲਕੁਲ ਬਿਲਕੁਲ, ਹਨਾ, ਭੈਣਾਂ ਭਰਾਵਾਂ ਨਾਲ ਹੀ ਵੱਡਾ ਹਰੇਕ ਬੰਦਾ।
ਭੈਣਾਂ ਭਰਾ ਆਪਾਂ ਨੂੰ ਵਾਧੂ ਪਿਆਰ ਦਿੰਦੇ ਆ, ਆਪਾਂ ਵੀ ਭੈਣ ਭਰਾਵਾਂ ਦਾ ਆਦਰ ਮਾਣ ਕਰੀਦਾ ਤੇ ਹੱਥ ਜੋੜ ਕੇ ਬੇਨਤੀ, ਸ਼ੇਅਰ ਜ਼ਰੂਰ ਕਰਿਆ ਕਰੋ।
ਹਾਂਜੀ, ਤੇ ਬਾਕੀ ਵੀਰ ਹਰਾਂ ਕੋਲੇ ਜਾਨਵਰ ਬਹੁਤ ਟੌਪ ਦੇ ਹਨਾ,
ਬਹੁਤ ਬਹੁਤ ਬਾਬੇ ਦੀ ਕਿਰਪਾ ਵਾ, ਚੰਗੇ ਤੋਂ ਚੰਗਾ ਜਾਨਵਰ ਆ।
ਨਾ ਬਾਬੇ ਦੀ ਕਿਰਪਾ ਮਹਾਰਾਜ ਦੀ।
ਰੂਹ ਖੁਸ਼ ਹੋਈ ਆ।
ਜੀ ਜੀ ਜੀ।
ਤੇ ਵੀਰੇ ਆਪਣਾ ਇੱਥੋਂ ਦਾ ਐਡਰੈਸ ਪ੍ਰੋਪਰ ਮੇਰਾ ਭਰਾ ਦੱਸ ਵੀ,
ਵੀਰ ਜੀ, ਪਿੰਡ ਆਪਣਾ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਨਾਂ ਗੁਰਜੀਤ ਸਿੰਘ, ਮੋਬਾਈਲ ਨੰਬਰ ਛਿਆਨਵੇਂ ਪੰਜ ਛਿਆਸੀ ਚੁਤਾਲੀ ਹਜ਼ਾਰ। ਇੱਕ ਮੋਬਾਈਲ ਨੰਬਰ ਹੋਰ ਆ ਅਠਾਨਵੇਂ ਜ਼ੀਰੋ ਛਿਹੱਤਰ ਅਠਾਸੀ ਹਜ਼ਾਰ।
ਇੱਕ ਵਾਰੀ ਹੋਰ ਕਰ ਦੇ ਰਿਪੀਟ ਮੇਰਾ ਭਰਾ।
ਨੰਬਰ ਛਿਆਨਵੇਂ ਪੰਜ ਛਿਆਸੀ ਚੁਤਾਲੀ ਹਜ਼ਾਰ ਵੀਰ ਜੀ, ਇੱਕ ਨੰਬਰ ਅਠਾਨਵੇਂ ਜ਼ੀਰੋ ਛਿਹੱਤਰ ਅਠਾਸੀ ਹਜ਼ਾਰ ਜੀ, ਪਿੰਡ ਕੈਰੋਂ, ਹਾਂਜੀ, ਜ਼ਿਲ੍ਹਾ ਤਰਨਤਾਰਨ।
ਹਾਂਜੀ ਵੀਰੇ, ਠੀਕ ਹੈ ਵੀਰੇ। ਪਿੰਡ ਕੈਰੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ ਆ ਗਿਆ ਹਨਾ।
ਹਾਂਜੀ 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 ਵੀਰ ਜੀ, ਵਪਾਰ ਦਾ ਕੰਮ ਹੈ।
ਤੇ ਵਪਾਰ ਦਾ ਕੰਮ ਆ ਮੇਰੇ ਭਰਾ ਦਾ। ਠੀਕ ਹੈ, ਜੇ ਇਹਦੇ ਤੋਂ ਸ਼ੁਰੂ ਕਰੀਏ ਤਾਂ ਝੋਟੀ ਦਾ ਕੀ ਲੇਖਾ ਜੋਖਾ?
ਇਹ ਵੀਰ ਜੀ ਦੂਜਾ ਸੂਆ ਝੋਟੀ ਆ, ਕੱਟਾ ਇਹਦੇ ਮਗਰ ਆ, ਅੱਠ ਦਸ ਦਿਨ ਇਹਨੂੰ ਸੂਈ ਨੂੰ ਹੋ ਗਏ ਆ, ਬਾਰਾਂ ਕਿਲੋ ਦੁੱਧ ਰੈਡੀ ਇਹਦੇ ਥੱਲੇ।
ਠੀਕ ਆ, ਓਕੇ, ਠੀਕ ਆ। ਬਾਰਾਂ ਕਿਲੋ ਦੁੱਧ ਕੰਡੇ ਵਾਲਾ ਹੋਊਗਾ ਹਨਾ।
ਹਾਂਜੀ, ਪੱਕਾ ਤਿਆਰ ਆ ਜੀ, ਰੈਡੀ।
ਠੀਕ ਆ, ਬਾਕੀ ਕੱਦ ਕਾਠ ਵੇਲ ਹਨਾ,
ਹਾਂਜੀ, ਪੂਰੀ, ਹਾਂਜੀ, ਉੱਚੀ ਲੰਮੀ ਪੂਰੀ ਤਗੜੀ ਮੱਝ ਜੀ।
ਤੇ ਚੋਣ ਸੌ ਦੀ ਸੌ
ਚੋਣ ਐ ਰੂਹ ਹੀ ਕੇ ਪੂਰੀ ਪੋਲੀ, ਭਾਵੇਂ ਬੀਬੀ ਚੋਵੇ ਭਾਵੇਂ ਬੱਚਾ ਚੋਵੇ।
ਪੋਲੀ। ਕਿਆ ਬਾਤ ਆ, ਵੇਖਿਓ ਸੱਜਣੋ, ਤੁਰਦੀ ਝੋਟੀ ਤੋਂ ਗੈਸ ਲਾ ਲਿਓ, ਮਗਰ ਕੱਟਾ, ਹਫਤੇ ਦੀ ਸੂਈ, ਦੂਜਾ ਸੂਆ ਮਾਲਕਾਂ ਦੇ ਦੱਸਣ ਮੁਤਾਬਕ।
ਹਾਂਜੀ, ਬਹੁਤ ਸ਼ੌਕੀਨ ਝੋਟੀ।
ਵੇਖੋ ਕੱਦ ਕਾਠ ਪ੍ਰਤਾਪ ਦੇ ਤੋਂ ਅੰਦਾਜ਼ਾ ਲਾ ਲਓ। ਤੇ ਲੇਵਾ,
ਆਹ ਰਾਤ ਸਿੱਧੀ ਜਾਂਦੀ ਸੰਧੂ ਸਾਹਿਬ ਦੀ ਟਾਈਮ ਚੋਂ
ਆ ਆ ਬੱਚਾ ਜਿਹਦਾ, ਆ ਬੱਚਾ ਇਹਦਾ,
ਹਾਂ, ਬੱਚੇ ਤੇ ਜਾਊਗੀ, ਬੱਚੇ ਤੇ ਆਹ ਕਾਲਾ ਬੱਚਾ ਇਹਦਾ। ਤੇ ਲੇਵੇ ਭਾਂਡੇ ਤੋਂ ਸੱਜਣੋ ਅਗਲਾ ਐਵੇਂ ਕਹਿ ਸਕਦਾ ਵੀ ਪੰਦਰਾਂ ਕਿਲੋ ਦੁੱਧ ਆ ਇਹਦੇ ਕੋਲੇ, ਕੋਈ ਸ਼ੱਕ ਨਹੀਂ। ਤੇ ਪਰ ਬਾਰਾਂ ਕਿਲੋ ਦੁੱਧ ਕੰਡੇ ਵਾਲਾ ਇਹਨੂੰ ਕਹਿੰਦਾ ਕੁਛ ਨਹੀਂਗਾ, ਗਰਮੀ ਆ, ਬਹੁਤ ਦੁੱਧ ਆ ਕਰਮਾਂ ਵਾਲੀ ਕੋਲੇ। ਤੇ ਬਾਕੀ ਬਰੀਕੀਆਂ ਚੰਗੀਆਂ ਲੱਗੀਆਂ ਹੋਈਆਂ, ਥਣ ਚਵਾਈ ਵਾਲਾ ਤੁਹਾਡੇ ਸਾਹਮਣੇ ਸ਼ੀਸ਼ਾ, ਕੋਈ ਐ ਨਹੀਂ ਗੱਲ। ਵੇਖੋ ਤੁਰਦੀ ਦਾ ਲੇਵਾ ਭਾਂਡਾ ਕਰੋ ਚੈੱਕ, ਹੈ ਨਾ ਭਲਵਾਨਾਂ ਵਰਗੀ। ਬਹੁਤ ਸ਼ਾਨਦਾਰ ਝੋਟੀ ਆ ਸੱਜਣੋ, ਤੋਰਾ ਵੀ ਬੜਾ ਚੰਗਾ, ਥਣ ਮੁੱਠੀ ਵਾਲਾ, ਚਵਾਈ ਵਾਲਾ, ਤੇ ਸੁਭਾਅ ਵੀ
ਉੱਚੀ ਲੰਮੀ ਪੂਰੀ। ਚਵਾਈ ਤਾਂ ਮੋਟਰ ਹੀ ਆ ਕਿ ਹਿਸਾਬ ਨਾਲ ਇੰਨੀ ਪੋਲੀ ਆ।
ਠੀਕ ਆ ਵੀ ਚੋਣ ਇੰਨਾ ਚੰਗਾ ਲੱਗਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਚੰਗਾ।
ਠੀਕ ਆ ਵੀਰੇ, ਠੀਕ ਆ। ਤੇ ਆਹ ਦੇਖੋ ਸੱਜਣੋ, ਅਗਲੀ ਸਾਈਡ ਤੋਂ ਇਹਦੀਆਂ ਆਪਦੀਆਂ ਥਣਾਂ ਦੀਆਂ ਵਿਰਲਾਂ ਵਿਰਲਾਂ ਚੈੱਕ ਕਰ ਲਓ। ਤੇ ਵੀਰੇ ਫਿਰ ਇਹਦਾ ਰੇਟ ਕੀ ਕਰਾਂਗੇ ਭਰਾ ਜੀ?
ਮੁੱਲ ਇਹਦਾ ਵੀਰ ਜੀ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ ਜੀ।
ਪ੍ਰਤਾਪ ਕਿੰਨਾ ਕੁ ਮਾਨਤਾਨ ਕਰਾ ਦੇ ਪਹਿਲੀ ਵੀਡੀਓ ਹੈ।
ਹਾਂਜੀ, ਛੱਡਾਂਗੇ ਦੇ ਵਿੱਚੋਂ ਪੂਰਾ ਪੰਜ ਹਜ਼ਾਰ ਛੋੜ।
ਜ਼ਿਆਦਾ ਜ਼ਿਆਦਾ ਧੱਕਾ ਨਾ ਕਰੀ ਜਾ। ਹਾਂ
ਉਹ ਤਾਂ ਕਹਾਣੀ ਕੋਈ ਜਰਾ ਪੰਜ ਹਜ਼ਾਰ ਰੁਪਇਆ ਇਹਦੇ ਵਿੱਚੋਂ ਛੋੜ ਕਰਾਂਗੇ ਤੇ ਆਏ ਤਾਂ ਗਾਇ ਦਾ ਮਾਨਤਾਨ ਵੀ ਫੁੱਲ ਕਰਾਂਗੇ।
ਚਲੋ,
ਠੀਕ ਹੈ, ਇੱਕ ਸੱਠ
ਹਾਂ
ਹਾਂਜੀ
ਇਵੇਂ ਵੀਰੇ, ਇੱਕ ਸੱਠ ਚੋਂ ਪਿਆਰ ਮੁਹੱਬਤ ਹੋ
ਹਾਂ,
ਹਾਂ ਹਾਂਜੀ
ਜੂ,
ਕੋਈ ਗੱਲ ਨਹੀਂ, ਫੁੱਲ।
ਹਾਂਜੀ, ਥੋੜਾ ਬਹੁਤਾ ਕਰ ਦਾਂਗੇ, ਕੋਈ ਗੱਲ ਨਹੀਂ।
ਹਾਂ ਜਿੰਨਾ ਹੋ ਸਕਿਆ ਹਨਾ।
ਜੇ ਪ੍ਰਤਾਪ ਨੇ ਭਰਾ ਆਪਣੇ ਨਾਲ ਆਤਾ ਤਾਂ ਫਿਰ ਹੁਣ।
ਹਾਂ, ਇਹ ਵੀ ਗੱਲ ਨਹੀਂ ਆ।
ਹਾਂ, ਤੇ ਬਾਕੀ ਝੋਟੀ ਝੋਟੀ ਆ ਹਨਾ।
ਹਾਂਜੀ, ਝੋਟੀ ਮੈਂ ਪੂਰੀ ਫੁੱਲ ਵੱਡੀ ਆ ਜੀ।
ਹਾਂ, ਨਹੀਂ ਕੋਈ ਸ਼ੱਕ ਨਹੀਂ ਯਾਰ, ਵਾਕਿਆ ਹੀ ਚੀਜ਼ ਆ ਹਨਾ, ਵੀ ਘਰੇ ਰੱਖਣ ਵਾਲੀ ਚੀਜ਼ ਆ।
ਹਾਂਜੀ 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 ਹਾਂਜੀ, ਚੀਜ਼ ਆ ਕੋਈ
ਹਾਂ ਵਾਕਿਆ ਹੀ। ਤੇ ਆਹ ਪ੍ਰਤਾਪ ਲਿਆ ਕੱਢ ਕੇ ਨੀਲੀ ਰਾਵੀ ਦੀ।
ਇਹ।
ਨੀਲੀ ਆ ਗਈ, ਨੀਲੀ।
ਹਾਂਜੀ, ਪਿਓਰ ਨੀਲੀ ਰਾਵੀ ਵੀਰ ਜੀ, ਚਾਰ ਦੰਦ ਮੂੰਹੋਂ ਝੋਟੀ ਹੈ, ਕੁੰਡਾ ਸਿੰਗ ਕੋਕਾ ਜੜਿਆ ਪਿਆ,
ਹਾਂ, ਤੇ ਇਸ ਓਕੇ, ਮੂੰਹ ਚਾਰ ਦੰਦ।
ਮੂੰਹੋਂ ਚਾਰ ਦੰਦ।
ਦੂਜਾ ਸੂਆ, ਕੱਟਾ ਮਗਰ।
ਕਿਆ ਬਾਤ ਆ, ਫਿਰ ਖੀਰੀ ਖੂਰੀ ਸੂਪੀ ਕਿਤੇ ਹਨਾ?
ਹਾਂਜੀ ਹਾਂਜੀ, ਛੋਟੀ ਉਮਰ ਚ ਸੂਈ, ਬਹੁਤ ਵਧੀਆ ਝੋਟੀ ਵੀਰ ਜੀ, ਬਣਦੀ ਬੁਣਦੀ ਬਹੁਤ ਚੰਗੀ।
ਨਹੀਂ ਵਾਕਿਆ ਹੀ ਸ਼ਾਹ। ਤੇ ਇਹਦੇ ਕੋਲੇ ਦੁੱਧ ਕਿੰਨਾ?
ਇਹਦੇ ਥੱਲੇ ਗਿਆਰਾਂ ਕਿਲੋ ਵੀਰ ਜੀ ਤਿਆਰ ਹੋਊਗਾ।
ਇਹਦਾ ਬੱਚਾ ਕਿਹੜਾ ਆ?
ਇਹਦਾ ਆ ਬੱਚਾ ਨੀਲੀ ਦਾ, ਇਹ ਕੱਟਾ ਕੱਟਾ ਜਿਹਦੇ ਮਗਰ।
ਇਹ ਕੱਟੀ ਕਿ ਕੱਟਾ? ਕੱਟਾ ਇਹਦੇ ਕੋਲੇ ਵੀ। ਠੀਕ ਆ, ਠੀਕ ਆ, ਠੀਕ ਆ। ਵੇਖੋ ਸੱਜਣੋ, ਕਿੰਨਾ ਦੁੱਧ ਦੱਸਤਾ ਭਰਾ ਨੇ?
ਇਹ ਵੀਰ ਜੀ ਗਿਆਰਾਂ ਕਿਲੋ ਤਿਆਰ ਇਹਦੇ ਥੱਲੇ,
ਲਓ ਵੀ ਸੱਜਣੋ, ਦੁੱਧ ਉਹੀ ਮੇਰੇ ਹਿਸਾਬ ਨਾਲ ਭਰਾ ਦੱਸ ਰਿਹਾ ਜਿੰਨਾ ਤਿਆਰ ਆ।
ਫਿਰ ਜਾਣਾ
ਨਿਸ਼ਾਨੀਆਂ ਪ੍ਰੋਪਰ ਸਾਰੀਆਂ ਪੂਰੀਆਂ ਚੱਡੇ ਦੀ।
ਹਾਂ, ਇਹ ਤਲਿਆਰੇ ਦੀ ਕਰਦੀ ਆ।
ਹਾਂਜੀ
ਹਾਂ ਸੱਜਣੋ, ਥੋੜੇ ਤਲਿਆਰੇ ਦੀ ਪਸ਼ੂ ਔਲ ਕਰਦੇ ਆ। ਬਾਕੀ ਵਿਰਲ ਵਰਲ ਬਹੁਤ ਚੰਗੀ ਤੇ ਲੇਵਾ ਇਹਦਾ ਵੀ ਜੇ ਐ ਕਹਿ ਦਈਏ ਨਾ ਵੀ ਦੁੱਧ ਪੰਦਰਾਂ ਕਿਲੋ ਆ ਤੇ ਅਗਲਾ ਗੈਸੇ ਲਾਊਗਾ ਵੀ ਇਹਦੇ ਥੱਲੇ ਦੁੱਧ ਇੰਨਾ ਹੋਊਗਾ, ਕਿਉਂਕਿ ਬਹੁਤ ਸ਼ਾਨਦਾਰ ਲੇਵਾ ਲੱਗਿਆ ਹੋਇਆ ਝੋਟੀ ਨੂੰ। ਦੂਜਾ ਸੂਆ, ਮੂੰਹ ਚਾਰ ਦੰਦ ਦਾ, ਕਿਤੇ ਛੋਟੀ ਉਮਰ 'ਚ ਹੀ ਸੂਈ ਆ ਬਹੁਤ। ਚੋਣ ਚਾਣ ਵੀਰੇ ਓਕੇ ਰਿਪੋਰਟ ਜਮਾਈ?
ਹਾਂਜੀ, ਇੱਕ ਐ ਪੂਰੀ ਚਾ ਚੂ ਬੜਾ ਵਧੀਆ
ਠੀਕ ਆ,
ਦਸ ਦੀ ਮੋਟਰ ਕੋਈ ਚੱਲੂਗੀ ਸੰਧੂ ਸਾਹਿਬ, ਚੋਣ ਨਹੀਂ ਮਾੜੀ।
ਥਾਂ ਐ, ਗੇ ਗਿੱਠ ਗਿੱਠ ਦਾ ਥਣ ਲੱਗਾ ਜੀ।
ਓਕੇ। ਹਾਂ, ਨਹੀਂ ਵਿਰਲ ਬਹੁਤ ਲੱਗੀ, ਹੋਰ ਗੱਲਾਂ ਦੀਆਂ ਗੱਲਾਂ।
ਹਾਂਜੀ,
ਤੇ ਮਗਰ ਆ ਇਹਦੇ ਕੱਟਾ ਆ ਗਿਆ ਹਨਾ।
ਇਹਦੇ ਕੱਟਾ ਮਗਰ। ਹਾਂਜੀ, ਨੀਲੀ ਦਾ।
ਠੀਕ ਆ। ਇਹਦਾ ਸੂਆ ਕਿੰਨੇ ਕੁ ਦਿਨਾਂ ਦਾ?
ਇਹ ਕੋਈ ਵੀਹਾਂ ਪੰਜੀਆਂ ਦਿਨਾਂ ਦਾ ਵੀਰ ਜੀ ਹੋਊਗਾ।
ਠੀਕ ਆ, ਮਹੀਨਿਓਂ ਅੰਦਰ ਹੀ ਆ।
ਹਾਂਜੀ, ਮਹੀਨੇ ਅੰਦਰ ਹੀ ਆ, ਦੋ ਚਾਰ ਦਿਨ।
ਇਹਦਾ ਰੇਟ ਸ਼ਾਹ ਜੀ?
ਇਹਦਾ ਕਰ ਲਈ ਆਪਾਂ ਇੱਕ ਪੰਤਾਲੀ।
ਇੱਕ।
ਨਿਗਾਹ ਜਿਹਾ ਭਾਅ ਕਰੀਏ, ਇੱਕ ਪੰਤਾਲੀ ਨਾ ਕਰੀਏ,
ਅੱਛਾ,
ਚੱਲ ਕਰਦੇ ਛੋਟ ਛਾੜ ਵਿੱਚੋਂ,
ਛੇ ਹਜ਼ਾਰ ਰੁਪਇਆ ਦੇ ਵਿੱਚੋਂ ਛੋੜ, ਹਜ਼ਾਰ ਰੁਪਇਆ ਹੋਰ ਕਰ ਦਾਂਗੇ ਮਾਨਤਾਨ।
ਲੈ
ਜ਼ਿਆਦਾ ਕਰੀ ਜਾਣਾ।
ਵੇਖ ਲੈ, ਨੇੜੇ ਹੋ ਜਾ ਕਿਤੇ ਨਾ ਪ੍ਰਤਾਪ ਤੇਰੇ ਰੇਟ ਗਲਤ ਕਰਦੇ ਹਨਾ ਵੀ।
ਨਹੀਂ ਕਰਦਾ, ਮੰਨਣਗੇ ਆਪਣੀ ਭਰਾ ਆਪਣੀ, ਇਹੋ ਜਿਹੀ ਗੱਲ।
ਨਹੀਂ ਚੱਲ ਕੋਈ ਗੱਲ ਨਹੀਂ, ਭਰਾ ਆਪਣਾ, ਕੋਈ ਗੱਲ ਨਹੀਂ।
ਹੁਣ ਕਿੰਨੇ ਦੀ ਯੈਸ ਨੋ ਕਰਦੇ ਜਮਾਂ ਇਹ ਮੈਂ ਦੀ?
ਦਸ ਕਿੰਨੇ ਦੀ ਹੋ ਗਈ ਵੀ?
ਜਸ ਜਸ ਨੋ ਫਿਰ ਪੂਰੇ ਚਾਲੀ ਦੀ ਦੇ ਦਾਂਗੇ।
ਦੱਸ ਮੇਰਾ
ਲੈ ਹੋਰ ਹਜ਼ਾਰ ਛੋੜ, ਹਜ਼ਾਰ ਰੁਪਇਆ ਬਾਪੂ ਦਾ ਕਰਕੇ ਕਰ
ਕਰ ਦਿਓ ਹੋਰ।
ਚੱਲ ਹੋਰ ਹਜ਼ਾਰ ਕਰ ਦਾਂਗੇ, ਕਰ ਦਾਂਗੇ
ਦੇਣੀ, ਬਾਪੂ ਸਾਡਾ ਬੈਠਾ ਵਾ,
ਚਲੋ ਬਾਕੀ ਜਿਹੜਾ ਭੈਣ ਭਰਾ ਫੋਨ ਲਾਊਗਾ ਹਨਾ
ਪੰਤਾਲੀ ਦੀ।
ਹੋਰ ਮਾਨਤਾਨ ਕਰ ਦੇਣੀ।
ਹਾਂਜੀ, ਮਾਨ ਮਾਨ ਤਾਨ ਕੋਈ ਨਹੀਂ, ਛੋਟਾ ਛਾਟਾ।
ਵੀ ਮਾਨ ਤਨ ਜਿੱਥੇ ਜੇ ਕੋਈ ਸੈਟਿੰਗ ਆਉਂਦੀ ਹੋਈ ਉੱਥੇ ਦੇ ਦਿਆਂਗੇ ਹਨਾ।
ਹਾਂਜੀ ਹਾਂਜੀ
ਤੇ ਝੋਟੀ ਇਦੋਂ ਅਗਲੀ ਵੀ ਪੂਰੀ ਚੰਗੀ ਆ, ਦਿਨ ਲੈ ਜੂ ਹਜੇ ਹਨਾ।
ਹਾਂਜੀ, ਉਹ ਵੀ ਪੂਰੀ ਚੰਗੀ ਆ, ਗੱਭਣ ਆ। ਹਾਂਜੀ, ਹਫਤਾ ਖੜਦੀ ਆ ਜੀ।
ਬਹੁਤ ਚੰਗੀ ਆ ਸੱਜਣੋ,
ਦੂਜਾ ਸੂਆ ਝੋਟੀ ਆ ਵੀ,
ਕਿਆ ਬਾਤ ਆ।
ਵਿਰਲਾਂ ਵੁਰਲਾਂ ਚੰਗੀਆਂ ਤੇ ਪੂਰੀ ਬਣਨੀ ਮੈਂ ਬੜੀ ਇੱਥੋਂ ਤਾਈਂ ਲੱਥਣੀ।
ਹਾਂ ਨਹੀਂ ਚੰਗੀ ਆ, ਅੱਖਾਂ ਬਿੱਲੀਆਂ ਆ ਗਈਆਂ ਹਨਾ, ਬਾਰਡਰ ਬੈਲਟ ਦੀ ਮੈਂ ਆ ਗਈ।
ਹਾਂਜੀ ਹਾਂਜੀ
ਕਿਆ ਬਾਤ ਆ, ਚੰਗੀ ਝੋਟੀ ਆ ਸੱਜਣੋ। ਲਾਇਓ ਹਾਂ ਗੈਸ ਤੇ ਜਰੂਰ ਦੱਸਿਓ ਕਿੱਦਾਂ ਦੀ ਲੱਗੀ। ਪੂਰੀ ਚੰਗੀ ਝੋਟੀ, ਕਿਆ ਬਾਤ। ਲੈ ਵੇਖੋ ਤਰਦੀ ਤਰਦੀ ਦਾ ਲੋਲੀ ਜੀ ਪੋਲੀ ਥੱਲਿਓਂ ਨਾ ਪੂਰੀ ਚੰਗੀ ਝੋਟੀ ਬਣ ਜਾਣੀ ਹੈ। ਤੇ ਬਾਕੀ ਵੀਰੇ ਥਣਾ ਥਣਾ ਲੋ ਭਾਰ ਵਾਲੀਓ ਬੇਫਿਕਰੀ,
ਹਾਂਜੀ ਹਾਂਜੀ, ਕੋਈ ਚੱਕਰ ਨਹੀਂ, ਭਾਰ ਭੂਰ ਦੀ ਫੁੱਲ ਗਰੰਟੀ ਵੀਰ ਜੀ।
ਹਾਂ ਥਾਣਾ ਅਗਲਾ ਆਪਦੇ ਵੇਖ ਕੇ ਲੈ ਜੂ ਹਨਾ।
ਹਾਂ, ਥਾਣਾ ਐ ਆਪਣੀ ਪੂਰੀ ਫੁੱਲ ਗਰੰਟੀ ਜੇ, ਥਣਾ ਥੁਣਾ ਦੀ ਕੋਈ ਚੱਕਰ ਨਹੀਂ,
ਹਾਂ ਨਹੀਂ ਠੀਕ ਠੀਕ ਠੀਕ, ਓਕੇ ਰਿਪੋਰਟ ਆ ਸੱਜਣੋ, ਬਹੁਤ ਹੀ।
ਬੜੀ ਸਾਫ ਥਣ ਚੱਡੇ ਦੀ ਬਹੁਤ ਜ਼ਿਆਦੀ।
ਹਾਂ ਨਹੀਂ ਝੋਟੀ ਚੰਗੀ ਆ ਸ਼ਾਹ ਤੇਰੀ, ਕੋਈ ਸ਼ੱਕ ਨਹੀਂ।
ਹਾਂਜੀ ਹਾਂਜੀ,
ਰੇਟ ਇਹਦਾ ਵੀਰੇ
ਇਹਦਾ ਡੇਢ ਕਰ ਲਈਏ ਵੀਰ ਜੀ।
ਕਰ ਦਈਏ ਪਿਆਰ ਮੁਹੱਬਤ।
ਪੰਜ ਹਜ਼ਾਰ ਇਹਦੇ ਵਿੱਚੋਂ ਸੰਧੂ ਸਾਹਿਬ,
ਅੱਛਾ ਪੰਤਾਲੀ
ਐ ਕਾਗਜ਼ ਵਰਗੀ ਚਮੜੀ ਐ।
ਇਹ ਛੇ ਘੱਟ ਹੀ ਇਹ।
ਨਹੀਂ ਚੰਗੀ ਆ, ਦੁੱਧ ਚੰਗਾ ਭਰ ਜੂਗੀ।
ਹਾਂਜੀ, ਨਾੜਾਂ ਨੂੜਾਂ ਐ ਦਿਖਣ ਡੀਆਂ, ਬੜੀ ਝੋਟੀ ਚੰਗੀ।
ਹੋ ਜਾਊਗਾ ਪਿਆਰ ਮੁਹੱਬਤ,
ਛੇ ਹਜ਼ਾਰ ਰੁਪਇਆ ਛੱਡਦਾ ਇਹਦੇ ਵਿੱਚ।
ਪੱਕੀ ਗੱਲ ਹੈ। ਬਾਕੀ ਜਿਹੜਾ ਵੀ ਫੋਨ ਲਾਊਗਾ ਹਨਾ ਉਸ ਹਿਸਾਬ ਨਾਲ।
ਕਰ ਦਾਂਗੇ ਮਾਨਤਾ ਜੀ। ਹਾਂਜੀ
ਤੇ ਆ ਆ ਗਈ ਬੂਰੀ,
ਹਾਂਜੀ, ਇਹ ਬੂਰੀ ਨੀਲੀ ਰਾਵੀ ਆ ਗਈ ਜੀ।
ਹਾਂਜੀ,
ਕਿਆ ਬਾਤ, ਇਹ ਵੀ ਮੈਂ ਦੁੱਧ ਵਾਲੀ ਆ ਹਨਾ,
ਹਾਂਜੀ, ਇਹ ਵੀ ਹਫ਼ਤਾ ਕੁ ਖੜਦੀ ਹੈ ਜੀ, ਚੰਗੀ ਬਣੂਗੀ ਥੱਲਿਓਂ,
ਹਫਤੇ ਤੋਂ ਦਸ ਦਿਨ ਲੈ।
ਇਹ ਵੀ ਪੂਰੀ ਨੀਲੀ ਦੀ ਆ ਸੰਧੂ ਸਾਹਿਬ, ਅੰਗਰੇਜ਼ਣੀ ਆ ਕਿ ਕੋਈ ਗੱਲ
ਅੰਗਰੇਜ਼ੀ ਨਹੀਂ
ਕਿਆ ਬਾਤ, ਵਾਕਿਆ ਯਾਰ ਨਹੀਂ ਚੰਗੀ ਆ।
ਕਹਿਣ ਵਾਲੀ ਨਹੀਂ ਹੈਗੀ, ਇਹ ਰੰਗ ਪਾ ਚੱਲੋ।
ਚੰਗੀ ਬਣਦੀ ਬੁਣਦੀ ਥੱਲਿਓਂ।
ਠੀਕ ਆ।
ਹਾਂਜੀ, ਇਹ ਦੂਜਾ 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 ਸੂਆ ਜੀ, ਕੋਈ ਤੀਜਾ ਵੀ ਮੰਨ ਲੈ, ਚਲੋ ਉਹ ਨਹੀਂ ਕੋਈ ਗੱਲ।
ਸੂਆ ਕਿਹੜਾ ਸੂਗੀ ਵੀਰੇ? ਦੂਜਾ ਸੂਆ। ਲਓ ਵੀ ਸੱਜਣੋ, ਤੀਜਾ ਵੀ ਮੰਨ ਲਿਓ, ਤੁਹਾਡੇ ਤੇ ਡਿਪੈਂਡ ਆ। ਤੇ ਦਿਨ ਲੈ ਜੂ ਅਜੇ ਦਸ ਬਾਰਾਂ।
ਹਾਂਜੀ, ਲੈ ਹੀ ਜਾਊ ਹਲੇ।
ਸਾਹਿਬ ਪੂਰੀ ਫੁੱਲ ਗੱਡੀ ਮੈਂ।
ਹਾਂ, ਵਜਨ ਵਜਨ ਚੰਗਾ ਮੈਂ ਚ, ਬਾਕੀ ਨਸਲ ਦੁੱਧ ਵਾਲੀ ਆ ਹੈ।
ਹਾਂਜੀ ਹਾਂਜੀ,
ਥਾਣ ਬੜਾ ਗੁੱਲ ਲੱਗਾ।
ਹਾਂ ਨਹੀਂ ਠੀਕ, ਬਾਕੀ ਥਣਾ ਥੁਣਾ ਨਾਲੋਂ ਤਾਂ ਓਕੇ ਆ, ਭਾਰ ਭੂਰ ਦੀ ਬੇਫਿਕਰੀ।
ਹਾਂਜੀ, ਓਕੇ। ਹਾਂ, ਪੂਰੀ ਗਰੰਟੀ ਤਾਂ ਭਾਰ ਦੀ।
ਠੀਕ ਆ, ਠੀਕ ਆ, ਠੀਕ। ਹਾਂ ਵੇਖਿਓ ਸੱਜਣੋ, ਲੇਵਾ ਭਾਂਡਾ ਨਾ ਕਰਮਾਂ ਵਾਲੀ ਚੰਗਾ ਖੁੱਲੇ ਡੁੱਲੇ ਲੇਵੇ ਭਾਂਡੇ ਦੀ ਆ, ਡਹਿਣੀ ਕੱਢਦੀ ਆ ਜਿਹੜੇ, ਬਾਕੀ ਪਲੀ ਸਮੀ ਨਿੱਗਰ ਤਿਲਾਂ ਵਾਲੀ ਬੂਰੀ ਆ ਗਈ ਚੰਗੀ, ਸੂਹ ਤੇ ਵੀ ਨਿਸ਼ਾਨੀਆਂ, ਪੈਰ ਵੀ ਧੋਤੇ ਚਾਰੇ ਤੇ ਬਾਕੀ ਹਾਂ ਨਹੀਂ ਚੰਗੀ।
ਤਿਲਾਂ ਵਾਲੀ ਬੂਰੀ, ਸੂ ਤੇ ਨਿਸ਼ਾਨੀਆਂ ਸਾਰੀਆਂ ਪੂਰੀਆਂ, ਐ ਕਾਗਜ਼ ਵਰਗੀ ਚਮੜੀ ਬਰੀਕ ਦੁੱਧ ਵਾਲੀ।
ਇਹਦਾ ਰੇਟ ਸ਼ਾਹ ਜੀ
ਇਹਦਾ ਵੀਰ ਜੀ ਡੇਢ ਕਰ ਲਈਏ,
ਕਿੰਨਾ ਕਮਾਨਤਾ ਨਾ,
ਛੇ ਹਜ਼ਾਰ ਰੁਪਇਆ ਇਹਦੇ ਵਿੱਚੋਂ।
ਇਹ ਛਿੱਕੇ ਤੇ ਪਾਈ ਬੈਠਾ ਵਪਾਰੀ ਹਨਾ
ਛੇ ਛੇ ਡਾਈ ਵਾਲਾ
ਇਹਦਾ ਹੀ ਕੰਮ ਹੁਣ ਰੱਖ ਦੇਣਾ ਸੰਧੂ ਸਾਹਿਬ ਆਪਾਂ,
ਹੈ,
ਸਿੱਕੇ ਤੇ ਰੱਖ ਦਾ ਪ੍ਰਤਾਪ ਸਿੰਘ।
ਇਹਦੇ ਰੱਖ ਦੇਣਾ ਇੱਕ ਤੋਂ ਫੇਰ ਮਾਨਤਾਨ ਖੁੱਲਾ।
ਆਏ ਗਏ ਦਾ ਫੇਰ ਖੁੱਲਾ।
ਹਾਂ,
ਨਹੀਂ ਠੀਕ ਆ ਜੱਟਾ, ਓਕੇ ਰਿਪੋਰਟ ਆ।
ਅੱਗੇ ਇੱਕ ਨਗੀਨਾ ਆ ਗਿਆ ਸੰਧੂ ਸਾਹਿਬ, ਸਿਫਤਾਂ ਬੜੀਆਂ ਕਰਨੀਆਂ ਲੈ ਕੇ, ਪਰ ਆਪਾਂ ਇੰਨੀਆਂ ਸਿਫਤਾਂ ਕਰਨੀਆਂ ਨਹੀਂ ਨਾ, ਇਹ ਹੁਣ
ਇਹ ਨੀਲੀ ਦਾ ਨਗੀਨਾ ਆ ਗਿਆ ਗਾੜੀ,
ਹਾਂ
ਭਰਾ ਹੀ ਦੱਸਣਗੇ।
ਆਹ ਵੇਖਿਆ ਪਤਾ ਲੱਗੂ ਆਪੇ ਹੀ।
ਹਾਂ,
ਵਾਕਿਆ ਯਾਰ ਝੋਟੀ ਬਹੁਤ ਚੰਗੀ ਹੈ ਨਾ।
ਸੰਗਲ ਲਾ ਦੇ ਪੰਜ ਪਤਾ।
ਇਹ ਵੀ ਵੀਰੇ ਖਰੀਦੀ ਕਿ ਘਰ ਦੀ ਆ ਇਹ?
ਨਹੀਂ, ਇਹ ਵੀ ਖਰੀਦੀ ਆ, ਇਹ ਪਸੰਦ ਆ ਗਿਆ ਨਗੀਨਾ, ਛੱਡ ਕੇ ਆਉਣ ਨੂੰ ਜੀ ਨਹੀਂ ਕੀਤਾ।
ਇਹ ਵੀ ਖਰੀਦੀ ਆ, ਜੀ ਨਹੀਂ ਕੀਤਾ ਵਾਕਿਆ ਹੀ। ਤੇ ਦੰਦਾਂ 'ਚ ਕਿਵੇਂ ਦੱਸੀ ਸੀ?
ਇਹ ਖੀਰੀ ਜੇ ਹਲੇ।
ਖੀਰੀ।
ਹਾਂਜੀ,
ਕਿਆ
ਵਿਖਾਈਏ ਸੰਧੂ ਸਾਹਿਬ ਮੂੰਹ ਫੜ ਕੇ ਭਰਾ ਨੂੰ। ਉਹ ਤੇਰੀ ਮਾਂ ਤੇਰੀ ਟੋਕ ਟੋਕ ਕੇ ਮਾਰਦੀ ਰਿਹਾ ਫੇਰ ਨੂੰ। ਅਰੇ ਆ ਵੇਖੋ
ਆ ਵੇਖ,
ਨਹੀਂ
ਉਹਦੇ
ਖੋਲ ਲੈਣਾ ਤੇ ਗੰਢ ਖੋਲ ਲੈਣਾ।
ਖੀਰੀ ਆ ਸੱਜਣੋ, ਖੀਰੀ ਆ ਕੱਟੀ, ਦੰਦ ਚੈੱਕ ਕਰ ਲੈ, ਵੇਖੋ ਬਾਡੀ ਸਟਰਕਚਰ ਦੇਖਿਓ ਖੀਰੀ ਕੱਟੀ ਦਾ ਕਿੱਡਾ
ਬਹੁਤ ਚੰਗੀ ਕੱਟੀ।
ਕੱਦ ਕਾਠ ਵੇਲ ਚੰਗੀ ਸੰਵੀ ਵੀ, ਬਾਕੀ ਬੰਨ ਨੂੰ ਤਿਆਰ। ਵੀਰੇ ਥਣ ਚਾਰ ਹੀ ਆ ਹਨਾ, ਵੀ ਕਈ ਵਾਰੀ ਫੋੜ।
ਹਾਂਜੀ ਹਾਂਜੀ, ਚਾਰ ਹੀ ਐ ਝੋਲੀ ਝਾਲੀ ਚੰਗੀ ਥੱਲਿਓਂ।
ਠੀਕ ਆ, ਠੀਕ ਆ, ਠੀਕ। ਵੇਖੋ ਕੱਟੀ ਸੱਜਣੋ, ਮੇਲਿਆਂ 'ਚ ਨਾ ਖੜਨ ਵਾਲੀ ਆ, ਕੋਈ ਐ ਨਹੀਂ ਗੱਲ ਹੈਗੀ ਵੀ ਜਦੋਂ
ਜਿੰਦ ਜਾਣਿਆ ਸੰਧੂ ਸਾਹਿਬ ਮੇਲਿਆਂ ਦੀ।
ਹਾਂ ਵਾਕਿਆ
ਹਾਂ, ਇਹ ਰਾਹ ਹੀ ਰਾਹ ਵਾ, ਕੋਈ ਗੱਲ ਕਰਨ ਜਿੰਨੀਆਂ ਸਿਫਤਾਂ ਕਰ ਲਈਆਂ ਉਨੀਆਂ ਹੀ ਥੋੜੀਆਂ ਉਹਦੀ
ਸ਼ਿੰਗਾਰ ਆ, ਘਰ ਦਾ ਸ਼ਿੰਗਾਰ ਆ ਕੇ।
ਉਹਨੀਆਂ ਹੀ ਥੋੜੀਆਂ, ਬਹੁਤ ਚੰਗੀ ਕੱਟੀ ਆ
ਕੱਟੀ ਦੀਆਂ। ਹਾਂ,
ਇਹ ਸੰਧੂ ਸਾਹਿਬ ਬਿੱਲੇ ਨੇਤਰ ਦੀ ਆਪ।
ਇਹ।
ਹਾਂਜੀ, ਬਿੱਲੇ ਨੇਤਰ ਦੀ।
ਕਿਆ ਬਾਤ ਆ, ਬਿੱਲੇ ਦੀ ਆ ਗਈ ਹੈ।
ਹਾਂਜੀ, ਘਮਿਆਰੇ ਵਾਲੇ ਬਿੱਲੇ ਨੇਤਰ ਦੀ ਇਹ।
ਵਾਹ ਜੀ ਵਾਹ, ਮੇਰੇ ਗੁਆਂਢ ਪਿੰਡ ਤੋਂ ਆ ਗਈ ਹੈ, ਹੈਂ।
ਹਾਂਜੀ ਹਾਂਜੀ ਹਾਂਜੀ,
ਜਸਕਰਨ ਹਰਾਂ ਕੋਲੇ ਆ ਬਿੱਲਾ ਨੇਤਰ ਹਨਾ। ਲਓ ਵੀ ਸੱਜਣੋ, ਘਮਿਆਰੇ ਪਿੰਡ ਦੇ ਵਿੱਚ ਬਿੱਲਾ ਨੇਤਰ, ਚਲੋ ਨਹੀਂ ਰਿਹਾ ਉਹ ਗੱਲ ਵੱਖਰੀ ਤੇ, ਪਰ ਉਹਦੀ ਧੀ ਤੁਹਾਡੇ ਮੱਥੇ ਲਾਤੀ ਆ।
ਉਹਦੀ ਧੀ
ਬਹੁਤ ਹੀ ਸ਼ਾਨਦਾਰ ਝੋਟੀ ਆ ਸੱਜਣੋ। ਬਾਕੀ ਉਹਦਾ ਰਿਕਾਰਡ ਚੰਗਾ ਰਿਹਾ ਦੁੱਧ ਦਾ ਇਹ ਵੀ।
ਨਗੀਨਾ ਹੀ ਆ ਕੇ, ਝੋਲੀ ਝਾਲੀ ਚੰਗੀ ਥੱਲੇ, ਥਣ ਥਣ ਮੋਟਾ ਲੱਗਾ।
ਹਾਂ ਬਾਕੀ ਵੀਰੇ ਉਹਦਾ ਉਹਦੀਆਂ ਕੱਟੀਆਂ ਨੇ ਚੰਗਾ ਦੁੱਧ ਭਰਿਆ।
ਹਾਂਜੀ ਹਾਂਜੀ ਹਾਂਜੀ
ਵੇਖਿਓ ਇੱਥੋਂ ਅੱਖ ਮੂੰਹ ਚੈੱਕ ਕਰ ਲਓ, ਬਹੁਤ ਸੋਹਣਾ ਸਾਹਣ ਸੀ ਵੀਰੇ ਉਹ।
ਹਾਂਜੀ,
ਆ ਵੇਖੋ ਝੋਲੀ ਕਰਮਾਂ ਵਾਲੀ ਦੀ, ਕਿਆ ਬਾਤ।
ਚੰਗੀ ਬੜੀ ਸੰਧੂ ਸਾਹਿਬ,
ਹਾਂ ਨਹੀਂ ਓਕੇ। ਅੱਛਾ ਥਣ ਚਾਰ ਹੀ ਆ, ਬਾਕੀ ਪ੍ਰਤਾਪ ਸ਼ਾਹ ਬਣ ਜਾਣੀ ਆ ਹਨਾ।
ਬਹੁਤ ਜੀ ਬਹੁਤ ਚੰਗੀ।
ਕਰਮ ਵਾਲੀ ਨੇ ਕੋਈ ਮਹਾਰਾਜ ਦੀ ਕਿਰਪਾ ਨਾਲ ਦੇਣੀ ਜਾਂਦਾ, ਬਣ ਗਈ ਤੇ ਵਾਰੇ ਨਿਆਰੇ ਹਨਾ।
ਹਾਂਜੀ, ਰਕਮ ਦੀ ਹੈ ਸੰਧੂ ਸਾਹਿਬ। ਹਾਂ, ਰੇਟ ਤੇ ਮੁਫਤ ਵਾਲਾ ਪੈਂਦੇ ਆ, ਸਾਰੇ ਫੱਟੇ ਚੁੱਕੇ ਜਾਣਗੇ, ਰੇਟ ਨਹੀਂ ਜ਼ਿਆਦਾ ਕਰਾਉਣਾ।
ਰੇਟ ਪੱਕੀ ਗੱਲ?
ਦਸ ਵੀਰ ਤੇ ਹੋਰ ਵੇਖੀ ਪੈਣ ਪੂੰਠ ਨਹੀਂ ਕਰਨਾ, ਸੱਠ ਹਜ਼ਾਰ ਦੀ ਝੋਟੀ ਦਵਾਂਗੇ।
ਪੈਂਹਠ ਕਰ ਲਈਏ,
ਅੱਛਾ
ਹਾਂ, ਨਿਗਾਹ ਜਿਹਾ ਮੁੱਲ ਜਿਹੜਾ ਲੈ ਜਾਊ ਯਾਦ ਕਰੂਗਾ।
ਸੱਠ ਹਜ਼ਾਰ ਚੋਂ ਵੀ ਪਿਆਰ
ਛੋੜ ਛੱਪਾ ਛੋੜ ਛੱਪਾ ਹੋ ਜੂ ਉਹਦੇ ਵਿੱਚੋਂ,
ਹਾਂ, ਸੱਠ ਹਜ਼ਾਰ ਦੀ।
ਨਹੀਂ ਚੰਗੀ ਆ ਤੇ
ਜ਼ਿਆਦਾ ਨਹੀਂ।
ਹੁਣ ਨਹੀਂ ਛੋਟ ਛੱਪਾ ਕਰਨਾ, ਛੋਟ ਛੱਪਾ ਅੱਗੇ ਬੜਾ ਕਰ ਘੱਤਿਆ ਵਾ।
ਥੋੜਾ ਬਹੁਤਾ ਮੂੰਹ ਲਿਆ ਰੱਖ ਲਾਂਗੇ ਕੋਈ ਨਹੀਂ।
ਨਹੀਂ ਚੰਗੀ,
ਆਹੋ, ਛੋਟ ਛੱਪਾ ਇਹੋ ਜਿਹੀ ਕੱਟੀ ਮਿਲਣੀ ਨਹੀਂ ਗੀ।
ਝੋਟੀ ਬਾਕੀ ਬੜੀ ਚੰਗੀ ਆ, ਰਿਕਾਰਡ ਵਾਲੀ ਝੋਟੀ ਆ।
ਚੰਗ ਨਹੀਂ ਚੰਗੀ ਹੈ ਵੀਰੇ।
ਹਾਂ,
ਹਾਂਜੀ
ਐਡੀ ਸਾਂਭ ਕੇ ਕਰਨ ਤੇ ਬੜਾ ਖਰਚਾ ਆ ਜਾਂਦਾ ਹਨਾ।
ਹਾਂਜੀ ਹਾਂਜੀ
ਕਿੰਨਾ ਦੁੱਧ ਛੱਡਿਆ ਉਹ ਅਗਲੇ ਨੇ, ਇਹਨੂੰ
ਹਾਂਜੀ ਹਾਂਜੀ ਪਾਲਣੀ ਬੜੀ ਔਖੀ ਆ।
ਬਿਲਕੁਲ ਜੀ ਬਿਲਕੁਲ।
ਪਾਲਣੀ ਹੁਣ ਤਾਂ ਬਣੀ ਬਣਾਈ ਚੀਜ਼ ਆ।
ਹਾਂਜੀ ਹਾਂਜੀ ਹਾਂਜੀ
ਹਾਂਜੀ,
ਠੀਕ ਆ। ਇੱਕ ਆ ਮੈਂ ਆ ਗਈ ਅੱਗੇ, ਇਹ ਵੀ ਪ੍ਰਤਾਪ ਲਿਆ।
ਇੱਕ ਆ ਗੱਭਣ ਆ ਗਈ। ਹਾਂਜੀ,
ਹਾਂ ਇਹ ਮਗਰੋਂ ਭਾਅ ਚ ਦੇ ਦੇਣੀ ਆ।
ਇਹ ਮਗਰੋਂ ਹੀ ਰਾ ਛੱਡਣਾ ਹੁਣ ਕੀ ਆ ਗਿਆ
ਹੈ
ਇਹ ਭਾਅ ਜੀ ਦੇ ਦੇਣੀ।
ਭਾ ਦੇ ਦਾ ਵੇਖੀ ਤੂੰ ਕਿੱਡਾ ਸੂਤ ਹੁੰਦਾ।
ਇਹਦਾ ਸਮਾਂ ਕਿੰਨਾ ਪਿਆ ਸੂਣ ਚ?
ਇਹਨੂੰ ਨਵਾਂ ਮਹੀਨਾ ਲੱਗ ਜਾਣਾ ਜੇ ਭਲਕੇ, ਅੱਠ ਮਹੀਨੇ ਪੂਰੇ ਹੋ ਗਏ ਇਹਨੂੰ।
ਠੀਕ ਆ, ਅੱਠ ਪੂਰੇ ਹੋ ਗਏ ਤੇ ਨੌ ਮਹੀਨਾ ਲੱਗ ਜੂ।
ਹਾਂਜੀ, ਨੌਵਾਂ ਲੱਗ ਜਾਣਾ ਇਹਨੂੰ।
ਓਕੇ
ਹਾਂਜੀ,
ਨਹੀਂ ਠੀਕ ਆ,
ਤੇ ਥਣ ਥੁਣ ਐ ਰੂਹ ਹੀ ਆ ਕਿ ਏਡੀ ਚਵਾਈ ਚੂਈ ਵਧੀਆ।
ਠੀਕ ਆ।
ਹਾਂਜੀ,
ਸੂਆ ਕਿਹੜਾ ਸੂਗੀ ਪੁੱਛਿਆ ਮਾਲਕਾਂ ਨੂੰ ਕਿ ਆਪੇ ਗੈਸ ਲਾ ਲੇ?
ਸੂਆ ਉਹਨਾਂ ਦੂਜਾ ਆਖਿਆ, ਤੁਸੀਂ ਤੀਜਾ ਮੰਨ ਲਓ ਚਲੋ।
ਓਕੇ
ਹਾਂਜੀ, ਮੱਝ ਨੀਲੀ ਚ ਪੈਂਦੀ ਚੰਗੀ ਜਿੰਨੀ ਹੈਗੀ
ਨਹੀਂ ਠੀਕ ਆ, ਦੁੱਧ ਵਾਲੀ ਮੈਂ ਆ। ਲੈ ਵੀ ਸੱਜਣੋ ਕਰ ਲਓ ਚੈੱਕ। ਕੱਦ ਬਾਹਲਾ ਵੱਡਾ ਨਹੀਂ ਤੇ ਪਰ ਕੁਆਲਿਟੀ ਜਿਹੜੀ ਹੈਗੀ ਉਹ ਤੁਸੀਂ ਵੀ ਗੈਸ ਜ਼ਰੂਰ ਲਾ ਲਿਓ ਵੀ ਵਾਕਈ ਚੀਜ਼ ਦੁੱਧ ਵਾਲੀ ਆ। ਆਹ ਵੇਖੋ ਇੱਥੋਂ ਨਾ ਇਹਦੀ ਵੇਲ ਤੋਰ ਕਰ ਲਓ ਚੈੱਕ। ਤੇ ਅੱਠ ਕੰਪਲੀਟ ਕਰ ਗਈ ਆ ਤੇ ਨੌਵਾਂ ਮਹੀਨਾ ਇਹਨੂੰ ਲੱਗ ਜਾਣਾ ਸੱਜਣੋ। ਦੋ ਮਹੀਨੇ ਪੱਠੇ ਪਾਉਣੇ ਪੈਣੇ ਆ ਤੇ ਬਾਕੀ ਘਰੇ ਮੈਂ ਬਣ ਜਾਣੀ ਆ ਮੁਫਤ ਤੋਂ ਮੁਫਤੀ।
ਮੱਝ ਚੰਗੀ, ਬਸ ਥੋੜਾ ਇਹਨਾਂ ਸਿੰਗ ਹੀ ਖੁੱਲਾ ਲੱਗੀ, ਉਦਾਂ ਪੂਰੀ ਐ
ਹਾਂ ਨਹੀਂ ਨਹੀਂ ਚੰਗੀ।
ਉਹ ਨਹੀਂ ਸਿੰਘ ਨਾਲ ਪੀਂਘਾ ਪਾਉਣਾ, ਸਿੰਘ ਖੁੱਲੇ ਦੀ ਨਹੀਂ ਕੋਈ ਵੀ ਗੱਲ ਵੀ।
ਆ ਦੁੱਧ ਥਣਾ ਨੇ ਦੇਣਾ।
ਭਾ ਦੱਸ ਤੂੰ ਬੋਲ।
ਭਾ ਸੱਠ ਕਰ ਲਈਏ ਫਿਰ, ਬਿਲਕੁਲ ਜਾਇਜ਼ ਹੀ ਇਹਦਾ, ਬਿਲਕੁਲ ਜਾਇਜ਼ ਹੀ।
ਨਹੀਂ, ਸੱਠ ਨਾ ਕਰੀਏ, ਇਹ ਬਵੰਜਾ ਹਜ਼ਾਰ ਦੀ ਸੰਧੂ ਸਾਹਿਬ ਦੇ ਦਿਆਂਗੇ, ਪੰਜਾਹ ਤੇ ਦੋ ਦੀ।
ਇਹਦੇ ਵਿੱਚੋਂ ਛੋੜ ਵੀ ਨਹੀਂ ਹੋਣੀ। ਹਾਂ ਨਾ ਹੀ
ਇਹੋ ਜਿਹੇ ਭਾਅ ਨਹੀਂ ਮਿਲਣੇ, ਫੰਡਰਾਂ ਦਾ ਭਾਅ ਹੀ।
ਇਹਦੇ ਵਿੱਚੋਂ ਛੋੜ ਵੀ ਨਹੀਂ ਹੋਣੀ।
ਬਵੰਜਾ
ਛੋੜ ਕਾਹਦੇ ਲਈ ਬਸ ਕੇ ਛੋੜ
ਹਾਂਜੀ,
ਹਜ਼ਾਰ ਚੱਲ ਸੌ।
ਕਾਹਦੇ ਲਈ ਕਰਨੀ ਆ?
ਇਹ ਐਂਡ ਐਂਡਲਾ ਪੀਸ ਐਂਡਲਾ, ਤਾਂ ਕਰਕੇ ਬਿਲਕੁਲ ਪੂਰਾ ਪੂਰੀ ਦੇਤਾ।
ਹਾਂ ਆਹੋ, ਇਹ ਨਿਗਾਹ ਜਿਹਾ ਆਫਰ ਛੱਡ ਦਿੱਤਾ ਸੰਧੂ ਸਾਹਿਬ, ਜਿਸ ਤਰ੍ਹਾਂ ਨਹੀਂ ਕਿ ਨਿਗਾਹ ਜਿਹਾ ਆਫਰ ਉਹ ਛੱਡਿਆ ਵਾ ਤਾਂ ਬਾਕੀ
ਇਹ ਫੋਨ ਉਹ ਕਰੇ ਮਤਲਬ ਜਿਹਨੇ ਲੈਣੀ ਹੈਗੇ।
ਓਕੇ
ਹਾਂਜੀ, ਇਹਦੇ ਵਿੱਚ ਉਹ ਵੀ ਨਹੀਂ ਰਹਿ ਗਿਆ ਹੁਣ, ਲਾਹ
ਕਸਰਾਂ ਕੋਈ ਨਹੀਂ ਰਹਿ ਗਿਆ, ਕਸਰਾਂ ਤੇ ਲਾ ਲਾ ਕੇ ਸੁੱਟ ਕੇ। ਹਾਂ,
ਠੀਕ ਆ, ਇੱਥੇ
ਲਾ ਸੁੱਟ ਤੇ।
ਇਹੋ ਜਿਹੇ ਭਾਅ ਨਹੀਂ ਮਿਲਣੇ।
ਇੱਥੇ ਹੀ ਖੜੇ ਰਹੋ।
ਇਹ ਪ੍ਰਤਾਪ ਸਿੰਘ ਨੇ ਲਾਹ ਲਾ ਸੁੱਟ ਤੇ ਰੇਟ ਹੁਣ।
ਚੱਲ ਤੁਸੀਂ ਇੱਥੇ ਹੀ ਖੜੇ ਹੋ ਕਰਾ, ਮੈਂ ਇੱਕ ਵਾਰੀ ਚੈੱਕ ਕਰਾ ਦਿਆਂ ਸੱਜਣੋ।
ਹਾਂਜੀ,
ਫੇਰ ਇੱਕ ਵਾਰੀ ਕੈਮਰੇ ਤੇ ਤੁਹਾਨੂੰ ਪਸ਼ੂ ਸਾਰੇ ਕਰਕੇ ਵਿਖਾਉਣਾ, ਕਿਉਂਕਿ ਕਈ ਵਾਰੀ ਕਈ ਚੀਜ਼ਾਂ ਵਿੱਚ ਨਹੀਂ ਕਵਰ ਹੁੰਦੀਆਂ, ਤਾਂ ਉਹ ਵੀ ਚੈੱਕ ਕਰ ਲਓ। ਇਹ ਝੋਟੀ ਤੁਹਾਨੂੰ ਸਾਰੀ ਡਿਟੇਲ ਲੈਤੀ ਆ। ਮੰਨ ਲਓ ਵੀ ਦੰਦ ਪੱਟ ਕੇ ਵੇਖ ਲਿਓ ਆ ਕੇ, ਖੀਰੀ ਆ।
ਆਹ ਆ ਗਈ ਨੀਲੀ ਰਾਵੀ ਦੀ, ਕੋਈ ਦਸ ਬਾਰਾਂ ਦਿਨ ਦੀ ਕੱਚੀ, ਬਹੁਤ ਹੀ ਚੰਗੀ ਮੈਂਹ, ਚੰਗੇ ਦੁੱਧ ਵਾਲੀ, ਤਿਲਾਂ ਵਾਲੀ ਬੂਰੀ, ਨੀਲੀ ਵੀ ਤਿਲਾਂ ਵਾਲੀ ਵੀ। ਤੇ ਆਹ ਆ ਗਈ ਬਾਰਡਰ ਬੈਲਟ ਦੀ ਬਿੱਲੀਆਂ ਅੱਖਾਂ ਦੀ ਮੈਂਹ, ਝੋਟੀ ਬਹੁਤ ਸੁੰਦਰ, ਦੂਜਾ ਸੂਆ। ਵੇਖੋ ਲੇਵਾ ਭਾਂਡਾ ਕਰਮ ਵਾਲੀ ਨੂੰ ਲੱਗਾ, ਜਿਉਂਦੀ ਰਵੇ, ਬਹੁਤ ਸੋਹਣੇ ਰੰਗ ਰੂਪ ਦੀ। ਤੇ ਫਿਰ ਆਹ ਤਾਂ ਦੋ ਸੂਈਆਂ ਸਵਾਈਆਂ, ਜਿਵੇਂ ਕਹਿ ਦਈਏ ਨਾ ਨਗੀਨੇ ਹੀ ਆ। ਰੂਹ ਖੁਸ਼ ਹੋਈ ਆ, ਤੁਹਾਡੀ ਵੀ ਰੂਹ ਖੁਸ਼ ਹੋਊਗੀ ਜਦੋਂ ਕੋਲੇ ਆ ਕੇ ਪਸ਼ੂ ਵੇਖੋਗੇ। ਪੈਸੇ ਤਾਂ ਸੱਜਣੋ ਫਿਰ ਚੰਗੀ ਚੀਜ਼ ਤੇ ਖਰਚ ਹੁੰਦੇ ਆ, ਕਿਉਂਕਿ ਜਿਹਨੇ ਪਾਲ ਕੇ ਏਡੇ ਚੰਗੇ ਪਸ਼ੂ ਦਿੱਤੇ ਆ ਤੇ ਉਹਨੇ ਵੀ ਪੈਸੇ ਇਹ ਵੀਰ ਹਰਾ ਨੇ ਵੀ ਭਰ ਕੇ ਲਿਆਂਦੀਆਂ ਤੇ ਤੁਹਾਨੂੰ ਵੀ ਭਰ ਕੇ ਹੀ ਮਿਲਣੀਆਂ। ਵੇਖੋ, ਧੰਨਵਾਦ ਆ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਵੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਧੰਨਵਾਦ ਸਾਰੇ ਭੈਣਾਂ ਭਰਾਵਾਂ ਦਾ।